ਅੱਜ ਤੁਹਾਡੇ ਸੁਪਨੇ ਸੱਚ ਹੋਣਗੇ। ਹਰ ਨਵਾਂ ਦਿਨ ਨਵੀਂ ਉਮੀਦ ਲੈ ਕੇ ਆਉਂਦਾ ਹੈ। ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਮਿਹਨਤ ਕਰੋ। ਹਰ ਮੁਸੀਬਤ ਨੂੰ ਮੌਕੇ ਵਾਂਗ ਵੇਖੋ। ਹਮੇਸ਼ਾ ਜਿੱਤ ਤੁਹਾਡੀ ਹੋਵੇਗੀ। ਮੁਸੀਬਤਾਂ ਆਉਣੀਆਂ ਹੀ ਨੇ, ਪਰ ਜੇ ਤੁਸੀਂ ਢਿੱਲ ਨਹੀਂ ਛੱਡਦੇ ਤਾਂ ਜਿੱਤ ਤੁਹਾਡੀ ਹੈ। ਸਵੇਰ ਦੇ ਸੂਰਜ ਵਾਂਗ ਚਮਕੋ, ਹਮੇਸ਼ਾ ਅੱਗੇ ਵਧੋ। ਜਿਸ ਤਰ੍ਹਾਂ ਸੂਰਜ ਹਰ ਦਿਨ ਨਵੀਂ ਉਜਾਲੀ ਲੈ ਕੇ ਆਉਂਦਾ, ਉਵੇਂ ਤੁਸੀਂ ਵੀ ਹਰ ਦਿਨ ਨਵਾਂ ਜੋਸ਼ ਲੈ ਕੇ ਆਓ। ਹਰ ਹਾਰ ਇੱਕ ਨਵੀਂ ਸਿੱਖ ਹੈ। ਗਲਤੀਆਂ ਤੋਂ ਸਿੱਖੋ ਤੇ ਅੱਗੇ ਵਧੋ। ਹਾਰ ਤੁਹਾਨੂੰ ਹਾਰਿਆ ਹੋਇਆ ਨਹੀਂ ਦਿਖਾਉਂਦੀ, ਬਲਕਿ ਇਹ ਸਿੱਖ ਦਿੰਦੀ ਹੈ ਕਿ ਤੁਸੀਂ ਕਿਵੇਂ ਬਿਹਤਰ ਬਣ ਸਕਦੇ ਹੋ। ਆਪਣੇ ਹੌਸਲੇ ਨਾਲ ਹਰ ਹੱਦ ਪਾਰ ਕਰੋ। ਕਾਮਯਾਬੀ ਤੁਹਾਡੀ ਹੋਵੇਗੀ। ਸਿਰਫ ਉਹੀ ਵਿਅਕਤੀ ਕਾਮਯਾਬ ਹੁੰਦੇ ਨੇ ਜੋ ਆਪਣੇ ਆਪ ਤੇ ਭਰੋਸਾ ਰੱਖਦੇ ਨੇ। ਕਦੇ ਵੀ ਕੱਲ੍ਹ ਦੀ ਉਡੀਕ ਨਹੀਂ ਕਰਨੀ, ਅੱਜ ਹੀ ਸ਼ੁਰੂਆਤ ਕਰੋ। ਜੋ ਕੰਮ ਅਸੀਂ ਕੱਲ੍ਹ ਤੇ ਛੱਡ ਦਿੰਦੇ ਹਾਂ, ਉਹ ਅੱਜ ਸ਼ੁਰੂ ਕਰਨ ਨਾਲ ਸਫਲਤਾ ਦਿੰਦੇ ਹਨ। ਸੰਘਰਸ਼ ਤੁਹਾਡੀ ਕਾਮਯਾਬੀ ਦੀ ਚਾਬੀ ਹੈ। ਉਮੀਦ ਨਾ ਛੱਡੋ। ਸਫਲ ਉਹੀ ਲੋਕ ਹੁੰਦੇ ਨੇ ਜੋ ਹਮੇਸ਼ਾ ਸੰਘਰਸ਼ ਕਰਦੇ ਨੇ ਤੇ ਕਿਸੇ ਵੀ ਹਾਲਤ 'ਚ ਹਾਰ ਨਹੀਂ ਮੰਨਦੇ। ਸਿਰਫ ਸੁਪਨੇ ਨਾ ਵੇਖੋ, ਉਹਨਾਂ ਨੂੰ ਪੂਰਾ ਕਰਨ ਲਈ ਮਿਹਨਤ ਵੀ ਕਰੋ। ਸਫਲਤਾ ਨੂੰ ਹਾਸਲ ਕਰਨ ਲਈ ਸੁਪਨੇ ਦੇਖਣ ਤੋਂ ਵਧੀਆ ਉਹਨਾਂ ਨੂੰ ਪੂਰਾ ਕਰਨ ਦੀ ਯੋਜਨਾ ਬਣਾਓ। ਜਿੱਤ ਕੇ ਵਿਖਾਓ, ਨਾ ਕਿ ਕੇਵਲ ਸੋਚੋ। ਕਿਸੇ ਵੀ ਚੀਜ਼ ਦੀ ਸਿਰਫ ਯੋਜਨਾ ਬਣਾਉਣ ਨਾਲ ਕੁਝ ਨਹੀਂ ਹੋਵੇਗਾ, ਉਹਨੂੰ ਪੂਰਾ ਕਰਨ ਲਈ ਐਕਸ਼ਨ ਲਓ। ਮਿਹਨਤ ਤੋਂ ਬਿਨਾਂ ਕਿਸਮਤ ਵੀ ਤੁਹਾਡੀ ਮਦਦ ਨਹੀਂ ਕਰਦੀ। ਕਿਸਮਤ ਵੀ ਉਹਨਾਂ ਦੇ ਸਾਥ ਦਿੰਦੀ ਹੈ ਜੋ ਮਿਹਨਤ ਕਰਦੇ ਹਨ। ਹਮੇਸ਼ਾ ਆਪਣੀ ਕੋਸ਼ਿਸ਼ ਜਾਰੀ ਰੱਖੋ। ਆਪਣੀ ਜ਼ਿੰਦਗੀ ਦੀ ਚਾਲ ਖੁਦ ਨਿਰਧਾਰਤ ਕਰੋ, ਹੋਰਾਂ ਦੀ ਉਡੀਕ ਨਾ ਕਰੋ। ਤੁਸੀਂ ਆਪਣੇ ਜੀਵਨ ਦੇ ਮਾਲਕ ਹੋ। ਤੁਹਾਡਾ ਭਵਿੱਖ ਤੁਹਾਡੀ ਮਿਹਨਤ ਤੇ ਸੋਚ ਤੇ ਨਿਰਭਰ ਕਰਦਾ ਹੈ। ਕਿਸਮਤ ਉਹਨਾਂ ਦੀ ਮਦਦ ਕਰਦੀ ਹੈ ਜੋ ਆਪਣਾ ਭਵਿੱਖ ਖੁਦ ਬਣਾਉਂਦੇ ਨੇ। ਆਪਣੀ ਤਕਦੀਰ ਖੁਦ ਬਣਾਉਣ ਲਈ ਸੰਘਰਸ਼ ਕਰਨਾ ਪੈਂਦਾ ਹੈ। ਕਿਸਮਤ ਉਹਨਾਂ ਦਾ ਹੀ ਸਾਥ ਦਿੰਦੀ ਹੈ ਜੋ ਹਮੇਸ਼ਾ ਕੋਸ਼ਿਸ਼ ਕਰਦੇ ਰਹਿੰਦੇ ਨੇ। ਕਦੇ ਵੀ ਹਾਰ ਨਾ ਮੰਨੋ। ਹਰ ਦਿਨ ਨਵੀਂ ਸ਼ੁਰੂਆਤ ਕਰੋ। ਹਰੇਕ ਨਵਾਂ ਦਿਨ ਇੱਕ ਨਵੀਂ ਸ਼ੁਰੂਆਤ ਕਰਨ ਦਾ ਮੌਕਾ ਲੈ ਆਉਂਦਾ ਹੈ। ਕਦੇ ਹਾਰ ਤੇ ਡਰ ਨਾਲ ਨਾ ਰੁਕੋ।
ਆਪਣੇ ਹੌਸਲੇ ਨੂੰ ਹਮੇਸ਼ਾ ਉੱਚਾ ਰੱਖੋ, ਜਿੱਤ ਤੁਹਾਡੀ ਹੋਵੇਗੀ। ਜਿੱਤ ਹਮੇਸ਼ਾ ਉਹਨਾਂ ਦੇ ਹੱਕ 'ਚ ਹੁੰਦੀ ਹੈ ਜੋ ਹਮੇਸ਼ਾ ਉੱਚੀ ਸੋਚ ਤੇ ਹੌਸਲੇ ਨਾਲ ਕੰਮ ਕਰਦੇ ਹਨ। ਸਫਲਤਾ ਨਾਲ ਤੁਹਾਨੂੰ ਆਪਣੇ ਆਪ ਤੇ ਭਰੋਸਾ ਰੱਖਣਾ ਪਏਗਾ। ਜੇਕਰ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਨਹੀਂ ਕਰਦੇ, ਤਾਂ ਦੁਨੀਆ ਵੀ ਤੁਹਾਡੀ ਕਦਰ ਨਹੀਂ ਕਰੇਗੀ। ਅੱਜ ਦਾ ਸਿੱਖਿਆ ਕੱਲ੍ਹ ਦੀ ਸਫਲਤਾ। ਹਰ ਦਿਨ ਕੁਝ ਨਵਾਂ ਸਿੱਖੋ, ਇਹ ਤੁਹਾਡੇ ਭਵਿੱਖ ਦੀ ਤਿਆਰੀ ਹੈ। ਸਿਰਫ ਸੋਚੋ ਨਾ, ਕਾਰਵਾਈ ਕਰੋ। ਆਪਣੀ ਸੋਚ ਨੂੰ ਹਕੀਕਤ 'ਚ ਬਦਲਣ ਲਈ ਹਮੇਸ਼ਾ ਕਾਰਵਾਈ ਕਰੋ। ਹਮੇਸ਼ਾ ਆਪਣੀ ਮੰਜ਼ਿਲ ਤੇ ਧਿਆਨ ਰੱਖੋ, ਰਾਹ ਆਪਣੇ ਆਪ ਮਿਲਣਗੇ। ਜੇ ਤੁਸੀਂ ਆਪਣੀ ਮੰਜ਼ਿਲ ਨੂੰ ਸਪਸ਼ਟ ਰੱਖੋਗੇ, ਤਾਂ ਤੁਹਾਡੇ ਲਈ ਰਸਤਾ ਆਪਣੇ ਆਪ ਬਣ ਜਾਏਗਾ। ਕਦੇ ਵੀ ਕਿਸੇ ਦੀ ਨਕਲ ਨਾ ਕਰੋ, ਆਪਣੀ ਪਹਿਚਾਣ ਬਣਾਓ। ਅਸੀਂ ਹਰ ਕੋਈ ਵਿਲੱਖਣ ਹਾਂ। ਸਿਰਫ ਆਪਣੀ ਮਿਹਨਤ ਤੇ ਟੈਲੈਂਟ ਨਾਲ ਹੀ ਵਧੀਆ ਬਣ ਸਕਦੇ ਹਾਂ। ਅਸੀਂ ਜਿੱਤ ਲਈ ਹੀ ਪੈਦਾ ਹੋਏ ਹਾਂ, ਤਿਆਰ ਰਹੋ। ਸਫਲਤਾ ਤੁਹਾਡੀ ਉਡੀਕ ਕਰ ਰਹੀ ਹੈ। ਤੁਹਾਨੂੰ ਸਿਰਫ ਆਪਣੇ ਮਕਸਦ ਤੇ ਧਿਆਨ ਦੇਣਾ ਚਾਹੀਦਾ ਹੈ। ਹੋਰ ਮੋਟੀਵੇਸ਼ਨ ਵੀਡੀਓ ਦੇਖਣ ਵਾਸਤੇ ਸਬਸਕ੍ਰਾਈਬ ਕਰੋ ਤੇ ਸਾਡੇ ਨਾਲ ਇਸ ਤਰ੍ਹਾਂ ਹੀ ਹੱਸਦੇ ਵਸਦੇ ਚੱਲਦੇ ਰਹੋ। ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇਗਾ।